ਹੈਲੋ।
ਹੂੰ। ਤੁਹਾਡੇ ਦਾ
ਹੂੰ। ਆਇਓ ਭਾਈ, ਕੋਈ ਜੁੜ ਜਿਓ। ਹੂੰ। ਸਾਡੇ ਨਾਲ ਵੀ ਗਰੀਬ। ਹੋਰ ਜੀ। ਧੰਨਵਾਦ ਮੈਡਮ ਜੀ, ਕੁਲਦੀਪ ਜੀ ਤੁਹਾਡਾ ਸਾਡੀ live ਤੇ ਆਉਣ ਲਈ।
ਆ ਗਿਆ।
ਹੂੰ।
ਹਾਂਜੀ, ਆ ਗਏ।
ਹਾਂਜੀ, ਆ ਗਏ ਨੇ।
ਰੋਟੀ ਰੂਟੀ ਖਾ ਲਈ ਭਾਈ?
ਹੋਰ ਕੁਲਦੀਪ ਜੀ ਭੈਣੇ, ਕੁਲਦੀਪ ਭੈਣੇ, ਰੋਟੀ ਖਾ ਲਈ? ਸਪੋਰਟ ਮੈਸੇਜ ਕਰਿਆ ਕਰੋ ਜੀ, ਚੱਲਦੀ ਚੱਲਦੀ live ਨਾ ਸ਼ੇਅਰ ਕਰ ਦਿਆ ਕਰੋ। ਹਾਂਜੀ, ਹੋਰ ਦੱਸੋ, ਘਰ ਪਰਿਵਾਰ ਠੀਕ ਆ ਸਾਰੇ, ਬਾਈ ਜੀ ਹੋਣੀ?
ਮੈਂ ਵੀ ਅੱਜ ਆਪਦਾ ਉਹਨੂੰ
ਹਾਂਜੀ, ਠੀਕ ਆ ਜੀ, ਠੀਕ ਹੀ ਚਾਹੀਦੇ ਆ ਭੈਣ ਜੀ। ਹੋਰ ਤੁਸੀਂ ਦੱਸੋ? ਸੱਚ ਦੀਦੀ, ਮੈਂ ਤੁਹਾਨੂੰ ਫੋਨ ਵੀ ਕਰਨਾ ਸੀ ਨਾ, ਉਹ ਨੰਬਰ ਮੰਗ ਰਹੇ ਸੀ ਉਦਣ ਵਾਲੇ ਜਿਹੜੇ ਆਪਣੇ ਸੂਟ ਤੇ ਆਏ ਸੀ। ਹਾਂ ਚ ਜਾਂ ਨਾ ਚ ਦੱਸ ਦੋ ਮੈਨੂੰ। ਧੰਨਵਾਦ ਜੀ ਤੁਹਾਡਾ ਸਾਡੀ live ਚ ਆਉਣ ਲਈ। ਦਸ ਜਾਣੇ ਬੈਠੇ, ਨੌ ਜਾਣੇ ਹਨਾ। ਸਪੋਰਟ ਮੈਸੇਜ ਕਰਿਆ ਕਰੋ ਜੀ, ਦੋ ਵਾਰੀ ਟੱਚ ਕਰ ਦਿਆ ਕਰੋ ਸਕਰੀਨ ਨੂੰ।
ਜੇ ਤੁਸੀਂ ਆਪਣੀ ਸਪੋਰਟ ਕਰੋ ਨਾ ਹਨਾ ਆਪਾਂ ਰੋਜ਼ live ਆਇਆ ਕਰੀਏ। ਇਸ ਕਰਕੇ ਹੁਣ ਆਪਾਂ ਆਉਂਦੇ ਨਹੀਂ ਜਦੋਂ ਤੁਸੀਂ ਕੋਈ ਮੈਸੇਜ ਨਹੀਂ ਕਰਦੇ। ਕਈ ਵਾਰੀ ਤਾਂ ਨਾ ਵੀਹ ਵੀਹ ਜਾਣੇ ਵੀ ਬਹਿ ਕੇ ਤੁਸੀਂ ਐਂ ਮੁੜ ਜਾਂਦੇ ਹੋ, ਨਾ ਕੋਈ ਕਮੈਂਟ, ਨਾ ਕੁਛ ਲਾਇਕ, ਨਾ ਕੋਈ ਸ਼ੇਅਰ, ਹਨਾ। ਪਲੀਜ਼ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਜੀ, ਲਾਇਕ ਕਰ ਦਿਆ ਕਰੋ। ਹੁਣ ਦੇਖੋ ਜੀ, ਤੁਸੀਂ ਗਿਆਰਾਂ ਜਾਣੇ ਬੈਠੇ ਹੋਗੇ, ਲਾਇਕ ਸਿਰਫ ਦੋ ਜਣਿਆਂ ਨੇ ਕੀਤਾ ਜੀ। ਪਹਿਲਾਂ ਤਿੰਨ ਜਣਿਆਂ ਨੇ ਕੀਤਾ ਸੀਗਾ ਜੀ ਹਨਾ, ਇੱਕ ਵਾਪਸ ਲੈ ਗਿਆ ਉਹਦਾ ਲਾਇਕ।
ਵਾਪਸ ਵੀ ਲੈ ਗਏ ਤਾਂ।
ਹੂੰ। ਤੁਸੀਂ ਫੋਟੋ ਹਮ,
ਭੇਜ ਦਿੱਤੀ ਸੀ।
ਹੈਂ?
ਬਿੱਲੂ ਭੇਜ ਦੇ ਕਹਿੰਦੀ ਤੈਨੂੰ।
ਤੁਸੀਂ ਫੋਟੋ ਭੇਜ ਦਿਓ। ਹਾਂਜੀ ਹਾਂਜੀ ਦੀਦੀ, ਭੇਜ ਦਾਂਗੇ ਜੀ ਫੋਟੋ। ਮੈਂ ਭੇਜੀਆਂ ਨਹੀਂ ਸੀ ਕੱਲ, ਮੈਨੂੰ ਲੱਗਦਾ ਮੈਂ ਤੁਹਾਨੂੰ ਭੇਜੀਆਂ ਨੇ। ਦੋ ਵਾਰ ਟੱਚ ਕਰ ਦਿਆ ਕਰੋ ਜੀ ਸਕਰੀਨ ਨੂੰ ਪਲੀਜ਼। live ਸਪੋਰਟ ਮੈਸੇਜ ਕਰੋ ਜੀ। ਜਲਦੀ ਜਲਦੀ live ਸ਼ੇਅਰ ਕਰ ਦਿਓ ਜੀ। ਸੁੱਖਾ। ਹਾਂਜੀ ਹਾਂਜੀ ਦੀਦੀ, ਮੈਂ ਸੁੱਖੇ ਤੋਂ ਮੰਗਾਈਆਂ ਨੇਗੀਆਂ। ਸੁੱਖੇ ਨੂੰ ਕਿਹਾ ਮਾਂ ਮੈਨੂੰ ਸਾਰੀਆਂ ਭੇਜ ਦੇ ਵੀ ਮੈਂ ਅੱਗੇ ਭੇਜਣੀਆਂ ਨੇਗੀਆਂ। ਮੈਂ ਥੋੜਾ ਜਿਹਾ ਟਾਈਮ ਹੋਇਆ ਉਹਦੀ ਗੱਲ ਹੋਈ ਸੀ, ਆਪਣਾ ਕੱਲ ਨੂੰ ਸ਼ੂਟ ਆ ਨਾ, ਤੇ ਉਹ ਕਹਿੰਦਾ ਸੀ ਭੇਜ ਦੂੰਗਾ। ਮੈਂ ਸੁੱਖਾ ਹੀ ਨੰਬਰ ਮੰਗਦਾ ਸੀ ਤੁਹਾਡਾ, ਮੈਂ ਤਾਂ ਪੁੱਛਦੀ ਸੀ ਤੁਹਾਨੂੰ ਵੀ ਦੇਣਾ ਕਿ ਦੇਣਾ ਨਹੀਂ। ਮੈਂ ਦੋ ਤਿੰਨ ਵਾਰੀ ਮੰਗ ਚੁੱਕਿਆ ਉਹ, ਮੈਂ ਦਿੱਤਾ ਨਹੀਂ ਹੈਗਾ।
ਨਹੀਂ ਜੀ। ਨਹੀਂ ਹੁੰਦਾ ਹਨਾ। ਨਹੀਂ ਜੀ, ਠੀਕ ਆ ਦੀਦੀ, ਠੀਕ ਆ। ਗਿਆਰਾਂ ਜਾਣੇ ਬੈਠੇ ਹੋ ਜੀ, ਪਲੀਜ਼ ਲਾਇਕ ਤਿੰਨ ਜਾਣਿਆਂ ਨੇ ਕੀਤਾ ਨਾ, ਸਪੋਰਟ ਕਰਿਆ ਕਰੋ ਜੀ, ਤੁਹਾਡੀ ਸਪੋਰਟ ਨਾਲ ਹੀ ਅਸੀਂ ਅੱਗੇ ਵਧਾਂਗੇ। ਪਲੀਜ਼ ਸਪੋਰਟ ਮੈਸੇਜ ਜੀ। ਕੁਲਦੀਪ ਦੀਦੀ, ਸ਼ੇਅਰ ਕਰ ਦਿਓ ਲਾਈਵ ਚੱਲਦੀ ਚੱਲਦੀ। Good night. Okay, good night, thank you ਦੀਦੀ, ਤੁਹਾਡਾ ਧੰਨਵਾਦ ਸਾਡੀ ਲਾਈਵ ਚ ਆਉਣ ਲਈ। ਬਹੁਤ ਬਹੁਤ ਦਿਲੋਂ ਧੰਨਵਾਦ ਜੀ। ਹਾਂ, ਲਿਖਿਆ ਨਹੀਂ ਜੀ। ਹੋਰ ਦੱਸੋ ਜੀ, ਸਾਰੇ ਠੀਕ ਠਾਕ ਹੋ? ਵਧੀਆ ਬੈਠੇ ਹੋ ਜੀ? ਬੋਲੋ ਕੁਛ, ਮੈਸੇਜ ਕਰੋ ਕੋਈ, ਰਿਪਲਾਈ ਕਰਾਂਗੇ ਤੁਹਾਡੇ ਮੈਸੇਜ ਦਾ ਅਸੀਂ। ਪੰਜਾਬੀ ਚ ਮੈਸੇਜ ਕਰਿਆ ਕਰੋ। ਆਹ ਦੇਖੋ, ਭੈਣ ਨੇ ਬਹੁਤ ਸੋਹਣਾ ਪੰਜਾਬੀ ਚ ਲਿਖਿਆ, ਬਹੁਤ ਸੋਹਣੀ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ। ਠੀਕ ਹੈ ਜੀ। ਹੋਰ ਜੀ, ਕਮਲ ਬਰਨਾਲਾ ਜੀ, ਤੁਸੀਂ ਵੀ ਬੋਲੋ ਜੀ ਕੁਛ।
ਆਪਣਾ ਤਾਂ ਪਤਾ ਨਹੀਂ ਬਹੁਤ ਹੋਈ ਜਾਂਦੇ ਆ ਨਾ, ਬਹੁਤ ਵਧੀਆ ਲੋਕ ਕਰਦੇ। ਹਾਂ ਹਾਂ। ਇਹਦੇ ਉੱਪਰ ਹੋਰ ਮਰਜ਼ੀ ਵਾਲਾ ਕੋਈ ਨਹੀਂ ਆਏਗਾ ਕਿ।
ਹੋਰ ਸੁਣਾਓ ਜੀ ਗੱਲਬਾਤ। ਪੰਜ ਜਾਣੇ ਬੈਠੇ ਸੀ, ਇੱਕ ਜਾਣੇ ਰਹਿ ਗਿਆ। ਤੁਹਾਡੀ ਮਰਜ਼ੀ ਹੈ ਜੀ, ਹਨਾ, ਲਾਇਕ ਕਰਦਿਆ ਕਰੋ, ਐਂ ਕਿਉਂ ਕਰਦੇ ਹੋ?
ਤੁਹਾਡੇ ਹੱਥ ਵੱਸ ਆ ਜੀ ਸਾਨੂੰ। ਅਸੀਂ ਜ਼ੀਰੋ ਤੋਂ ਹੀਰੋ ਬਣਾਉਣਾ ਗਾ ਜੀ। ਮੈਸੇਜ ਕਰਿਆ ਕਰੋ ਪਲੀਜ਼। ਕਮੈਂਟ ਕਰਿਆ ਕਰੋ, ਮੈਸੇਜ ਕਰਿਆ ਕਰੋ ਜੀ। ਐਂ ਨਾ ਕਰਿਆ ਕਰੋ ਜੀ। ਟੱਚ ਕਰ ਦਿਆ ਕਰੋ ਜੀ ਦੋ ਵਾਰੀ ਸਕਰੀਨ ਨੂੰ। ਪਲੀਜ਼ ਮੈਸੇਜ ਕਰੋ ਜੀ।
ਕਾਟਨ ਦੇ ਦੁਪੱਟੇ ਸਾਢੇ ਤਿੰਨ ਸੌ ਦੇ ਲੱਗਿਆ ਵਾ ਤੈਨੂੰ ਪਰਸੋਂ।
ਕੌਣ ਲੈਂਦਾ ਹੈ?
ਮਲੇਰਕੋਟਲੇ।
ਲਿਆ ਕੇ ਰੱਖ ਲਾਂਗੇ ਗਾਂਹ ਵਾਸਤੇ।
ਹੈਂ?
ਗਰਮੀਆਂ ਵਾਸਤੇ ਲਿਆ ਕੇ ਰੱਖ ਲਾਂਗੇ।
ਗਰਮੀ ਨਹੀਂ ਕਹਿੰਦਾ ਕਹਿੰਦਾ ਸਰਦੀ ਪੈਣੀ ਹੈ।
ਹੂੰ।
ਆਲ ਆਲ ਓਵਰ ਨਾਲ ਸੂਟ।
ਹੁਣ ਤਾਂ ਅਸੀਂ ਕੈਮਰਾ ਵੀ ਔਨ ਕਰ ਲਿਆ ਜੀ, ਆ ਜਾਓ ਪਲੀਜ਼। ਆ ਜਾਓ ਜੀ, ਆ ਜਾਓ, ਜੁੜ ਜਾਓ ਸਾਡੇ ਨਾਲ। ਤਾਂ ਕੈਮਰਾ we on ਕਰ ਲਿਆ ਜੀ ਅੱਜ। ਹੋਰ ਦੱਸੋ ਵੀਰ ਜੀ, ਸਾਰੇ ਠੀਕ ਹੋ? ਵਧੀਆ ਜੀ। ਬਾਈ ਕਮੈਂਟ ਕਮੁੰਟ ਕਰ ਦਿਓ ਕੋਈ। ਵਾਲਾ।
ਹਾਂ, ਕੀ ਕਰਨਾ?
ਕੈਮਰਾ ਔਨ ਕਰ ਲਿਆ ਮੈਂ।
ਤੂੰ ਮੇਰੇ ਕਨੀ ਰੱਖ ਬਾਹਰ ਚੰਗਾ।
ਨਹੀਂ।
ਆ ਮਰ
ਕਾਪੀਰਾਈਟ ਆਊਗਾ, ਹੌਲੀ ਕਰ ਲਾ ਜੀ। ਸਪੋਰਟ ਕਰੋ ਜੀ ਸਾਰੇ ਜਣੇ, ਸਪੋਰਟ। ਹਾਂਜੀ, ਐ ਨਾ ਕਰਿਆ ਕਰੋ ਜੀ। ਹਮ।
ਚਲੋ ਜੀ, ਬਾਰਾਂ ਮਿੰਟ ਹੋ ਗਏ ਆਪਾਂ ਨੂੰ live ਹੋਇਆਂ ਨੂੰ, ਫਿਰ ਹੋਰ ਕੀ ਆ ਹੁਣ ਕੋਈ ਜੁੜ ਤਾਂ ਰਿਹਾ ਨਹੀਂ ਹਨਾ। ਆਉਣੇ ਹੋ ਪੰਜ ਸੱਤ ਜਾਣੇ, ਚਲੇ ਜਾਂਦੇ ਹੋ, ਬੈਠ ਜਾਓ ਜੀ ਪਲੀਜ਼। ਬਹਿ ਕੇ ਗੱਲਬਾਤ ਸੁਣਾਓ ਸਾਨੂੰ। ਕੋਈ ਨਾ, ਸੌਂ ਤਾਂ ਜਾਣਾ ਹੀ ਹੈਗਾ। ਹਾਂਜੀ। ਹੂੰ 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 ਹੂੰ। ਪਲੀਜ਼ ਕਰ ਦਿਓ live, ਜਲਦੀ ਜਲਦੀ ਸ਼ੇਅਰ ਕਰ ਦਿਓ ਜੀ। ਕੋਕਾ ਤੇਰੇ ਕੋਕਾ ਦੇ ਗਿਆ ਧੋਖਾ, ਬੜਾ ਧੋਖਾ। ਓਕੇ ਜੀ, ਓਕੇ। ਚਲੋ ਠੀਕ ਆ ਜੀ ਫਿਰ, ਗੁੱਡ ਨਾਈਟ, ਮਿਲਦੇ ਆ ਕੱਲ੍ਹ ਨੂੰ ਐਸੇ ਟਾਈਮ ਜੀ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਓਕੇ।